ਕੁਛ ਛੇਤੀ।
ਮਾਤਾ ਤੋਰ, ਪਤਾ ਨਹੀਂ ਕੀ ਖਾਂਦੀ ਰਹੀ ਦੀ, ਭਾਰੀ ਆ ਨਾ।
ਭਾਰੀ ਅੱਜ ਹੀ ਰੋਟੀ ਨਾ ਖਾਂਦੀ ਤੇ ਚੰਗਾ।
ਫਿੱਟੀ ਹੀ, ਤੈਨੂੰ ਕੀ ਪਤਾ ਖਾ ਖਾ ਕੇ ਮੁਖੱਦਾ ਨਖੱਤੀ ਕਿਤੇ।
ਅੱਜ ਹੀ ਰੋਟੀ ਨਾ ਖਾਂਦੀ ਘੱਟ ਸੋ ਘੱਟ।
ਕਵੰਟਲਾ ਮੂੰਹ ਭਾਰੀ ਆ।
ਕਿਤੇ ਬੋਤੀ ਜਾਣੇ।
ਤਾਂ ਫੜ ਪਰੇ ਹੋ। ਤੂੰ ਨਾ ਮਾਮਾ ਡਿੱਗਦੀ ਹੁਣ।
ਭਾਰ ਥੋੜਾ ਕਿਤੇ ਵੀਰੇ।
ਪਰ
ਉੱਲਰ ਨਾ ਜਾਵੇ।
ਉਹ ਨਹੀਂ ਲੜਦੀ, ਬਹਿ ਪਿੱਛੇ।
ਨਹੀਂ ਉਹਦੇ ਬਸ।
ਬਹਿ ਬਹਿ ਤੂੰ।
ਜਾਨ ਦੀ ਗੱਲ ਕਰੋ।
ਚੱਲ ਚੱਲ ਚੱਲ, ਤੂੰ ਬਹਿ।
ਬਹਿ ਗਿਆ ਮੈਂ।
ਹਾਂ ਹਾਂ ਹਾਂ।
ਮੰਮੀ, ਮਾੜਾ ਗੇਟ ਖੋਲ ਤੂੰ ਬਸ।
ਮੈਂ ਬਸ ਖੋਲ ਦੀ, ਧੱਕਾ ਲਾਵਾਂ ਮਾੜਾ ਜਿਹਾ?
ਨਹੀਂ ਨਹੀਂ।
ਬਸ ਗੇਟ ਖੋਲ ਮੜਾਇਆ ਬਸ।
ਗੇਟ ਖੋਲ ਬਸ ਮਾੜਾ।
ਅਸੀਂ ਨਿਕਲ ਜਾਣਾ ਬਸ।
ਧਿਆਨ ਨਾਲ ਬੈਠਾ ਨਾ।
ਹਾਂ ਹਾਂ, ਬਸ ਬਸ, ਚੱਲ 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 ਵੀ ਚੱਲ।
ਛੇਤੀ ਆ ਜਿਓ, ਧਿਆਨ ਨਾਲ ਸੁੱਟਿਓ, ਤੁਹਾਨੂੰ ਕੋਈ ਵੇਖ ਨਾ ਲਵੇ।
ਮੰਮੀ, ਤੂੰ ਮਾੜਾ ਗੇਟ ਤੋੜ, ਅਸੀਂ ਗਏ ਤੇ ਆਏ ਤੇ ਤੂੰ ਨੋਹਾਂ ਲੱਗੇ ਬਈ, ਧਿਆਨ ਨਾਲ ਉਹਨਾਂ ਉਹ ਨਾ ਡਰ ਜਾਣ ਹੁਣ।
ਨਹੀਂ ਨਹੀਂ, ਕੋਈ ਨਹੀਂ, ਤੂੰ ਫਿਕਰ ਨਾ ਕਰ। ਨਹੀਂ ਡਰ।
ਉਹ ਉਹਨਾਂ ਦਾ ਉਹ ਉਹਨਾਂ ਦਾ ਧਿਆਨ ਰੱਖਿਓ ਮੜਾਇਆ ਚੰਗਾ।
ਬੱਲੇ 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 ਬੱਲੇ, ਬੜਾ ਭਾਰੀ ਦਾ। ਐ ਨੂੰ ਚੱਲੀਏ ਹਨਾ?
ਬਹੁਤ ਜ਼ਿਆਦਾ। ਐ- ਐਨੂੰ ਐਨੂੰ
ਉਹ ਨਹੀਂ, ਉਹ ਸੇ ਮੁੰਡੇ ਖਲੋਤੇ ਈ।
ਹਾਂ ਹਾਂ।
ਐ ਨੂੰ ਕੱਢਦਾ ਵਾ ਮੈਂ, ਤਾਂ ਨਹੀਂ ਲੈਟ ਜਗਾਈ।
ਚੁੱਪ ਕਰਕੇ, ਚੁੱਪ ਕਰਕੇ, ਚੁੱਪ ਕਰਕੇ ਚੱਲ।
ਮੰਮੀ, ਵੇਖੀ ਕਿਤੇ ਆਪਾਂ ਫਾਸੀ ਨਾ ਜਾਈਏ। ਜੇ ਉਹਨੂੰ ਕਿਤੇ ਹੋਸ਼ ਆ ਗਿਆ, ਉੱਠ ਅੱਠ ਪਈ, ਮੰਮੀ, ਉਹ ਮਰ ਤੇ ਜਾਊਗੀ ਨਾ?
ਚੱਲ ਨੀ, ਤੂੰ ਮੈਨੂੰ ਡਰਾਈ ਜਾਣ ਡਈ ਆ, ਨਾਲੇ ਆਪ ਡਰੀ ਜਾਣ ਡਈ ਆ। ਛਿੱਤਰ ਖਾਣੇ ਤੂੰ ਮੇਰੇ ਕੋ।
ਮੰਮੀ
ਪਹਿਲਾਂ ਮੈਨੂੰ ਹੱਲਾ ਸ਼ੇਰੀਆਂ ਦੇ ਛੜੀਆਂ, ਤੂੰ ਹੁਣ ਡਰ ਡਰ ਕੇ ਨਾਲੇ ਮੈਨੂੰ ਡਰਾਉਂਦੀ ਨਾਲੇ ਆਪ। ਕੁਛ ਨਹੀਂ ਹੁੰਦਾ, ਐਵੇਂ ਨਾ ਮੋਕ ਮਾਰੀ ਚੱਲ।
ਦੀਦੀ, ਤੁਸੀਂ ਟੈਨਸ਼ਨ ਨਾ ਲਓ, ਮੰਮੀ ਸਹੀ ਕਹਿੰਦੇ ਆ। ਕੋਈ ਗੱਲ ਨਹੀਂ ਹੋ, ਇੰਨਾ ਨਾ ਡਰੋ। ਜੇ ਅਸੀਂ ਡਰੂਗੇ ਨਾ ਤੇ ਫੇਰ ਸਮਾਂ ਤੇ ਪਤਾ ਲੱਗ ਜਾਣਾ ਆ।
ਮ- ਅਮਨ, ਆਪਾਂ ਸਾਰਾ ਕੰਮ ਹੀ ਤੁਸੀਂ ਮੇਰੇ ਕੋਲ ਕਰਵਾਇਆ, ਮੈਨੂੰ ਬਹੁਤ ਡਰ ਲੱਗਦਾ। ਜੇ ਪੁਲਿਸ ਆ ਗਈ, ਮੈਨੂੰ ਦੱਸ ਆਪਾਂ ਜਵਾਬ ਕੀ ਦੇਵਾਂਗੇ ਉਹਨਾਂ ਨੂੰ?
ਉਹ ਦੀਦੀ, ਇਦਾਂ ਨਾ ਨਾ ਕਰੋ ਤੁਸੀਂ, ਕੋਈ ਗੱਲ ਨਹੀਂ। ਜੇ ਪੁਲਿਸ ਆ ਗਈ ਨਾ, ਜੇ ਉਹਨਾਂ ਨੇ ਪੁੱਛਿਆ ਸਾਨੂੰ ਤੇ ਅਸੀਂ ਕਹਿ ਦਾਂਗੇ ਕਿ ਘਰੋਂ ਤਾਂ ਗਈ ਸੀ ਪੇਕਿਆਂ ਨੂੰ, ਸਾਨੂੰ ਕੀ ਪਤਾ ਹੁਣ ਕਿੱਥੇ ਖੇ ਖਾਂਦੀ ਫਿਰਦੀ ਆ।
ਸਾਨੂੰ ਦੱਸ ਕੇ ਗਈ ਆ।
ਆਹੋ, ਤੁਸੀਂ ਇਦਾਂ ਨਾ ਕਰੋ ਦੀਦੀ, ਹੌਸਲਾ ਰੱਖੋ।
ਏਦਾਂ ਤੂੰ ਨਹੀਂ ਮੈਂ ਮਾਰਨਾ, ਤੂੰ ਤਾਂ ਵੀ ਮਰਾਉਣਾ ਸਾਨੂੰ, ਜਿੱਦਾਂ ਦੇ ਤੇਰੇ ਲੱਛਣ ਵਾ।
ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਯਾਰ, ਸੋਚ ਨਾ ਮੇਰੇ ਵਾਂਗੂ ਹੀ। ਮੈਂ-
ਕੀ ਸੋਚਿਆ ਤੇਰੇ ਵਾਂਗੂ?
ਹਾਏ ਹਾਏ ਦੀਦੀ, ਇਦਾਂ ਨਾ ਕਰੋ ਤੁਸੀਂ ਹੁਣ, ਕੋਈ ਨਹੀਂ, ਇੰਨੀ ਨਾ ਟੈਨਸ਼ਨ ਲਵੋ।
ਕੀ ਹੋ ਸਕਦਾ?
ਅਮਨ, ਇਹ ਤਾਂ ਸ਼ੈਤਾਨ ਹੋ ਗਈ ਆ, ਇਹ ਤਾਂ ਉਹ ਗੱਲ ਛੁੱਟਿਆਂ ਨੂੰ ਬਣਾਉਣ ਵਾਲੀ ਓ।
ਮੰਮੀ, ਮੈਨੂੰ ਉਹਦੀ ਮਰੀ ਮੁਰੀ ਦੀ ਕੋਈ ਟੈਨਸ਼ਨ ਨਹੀਂ ਹੈਗੀ।
ਹੋਰ ਤੈਨੂੰ ਕਾਹਦੀ ਟੈਨਸ਼ਨ ਹੋਣਾ?
ਮਰੇ ਜਾ ਕੇ, ਮੈਨੂੰ ਆਹ ਟੈਨਸ਼ਨ ਆ। ਮੰਮੀ, ਮੈਨੂੰ ਡਰ ਲੱਗੀ ਜਾਂਦਾ ਬਸ, ਮੈਂ ਨਹੀਂ ਕਿਸੇ ਦੇ ਸਾਹਮਣੇ ਆਉਣਾ।
ਜੇ ਜੇ ਉਹਦੇ ਮਾਪੇ ਪੇਕੇ ਆ ਗਏ ਤੇ ਨੇ ਉਹਨਾਂ ਸਾਹਮਣੇ ਵੀ ਏਦਾਂ ਕੀਤਾ ਨਾ, ਤੇ ਨਹੀਂ ਵੀ ਮਰਨਾ ਤਾਂ ਵੀ ਮਰੇ ਅਸੀਂ।
ਉਹੀ ਤਾਂ ਉਹੀ ਤਾਂ ਗੱਲ ਆ ਦੀਦੀ, ਇਦਾਂ ਨਾ ਨਾ ਕਰੋ ਤੁਸੀਂ। ਜਿੰਨਾ ਡਰੋਗੇ ਨਾ ਤੇ ਉਨਾ ਹੀ ਉਹਨਾਂ ਨੂੰ ਸ਼ੱਕ ਹੋਣਾ ਸਾਡੇ ਤੇ।
ਤੇ ਤੁਸੀਂ ਦੋਵੇਂ ਗਾਂਹ ਹੋ ਕੇ ਫਿਰ ਗੱਲ ਕਰ ਲਿਓ। ਡਰੂ ਡਰੂ ਮੈਨੂੰ ਕਰੀ ਜਾਣ ਡਈਆਂ ਜੇ।
ਕਰ ਲਾਂਗੇ ਅਸੀਂ।
ਤੂੰ ਤਾਂ ਜਾਣ ਜਾਣ ਕੇ ਡਰੀ ਜਾਣ ਡਈ ਆ, ਨਾਲੇ ਸਾਨੂੰ ਵੀ ਡਰਾਈ ਜਾਨੀ ਤੂੰ।
ਨਹੀਂ ਨਹੀਂ ਮੰਮੀ ਜੀ, ਮੈਂ ਡਰਦੀ ਡਰਦੀ ਕੁਛ ਨਹੀਂ ਆ, ਪਰ ਤੁਹਾਨੂੰ ਪਤਾ ਏਡਾ ਵੱਡਾ ਘਰ 'ਚ ਕੰਮ ਹੋਇਆ ਹੋਵੇ, ਬੰਦੇ ਨੂੰ ਹੌਸਲਾ ਦੇਣਾ ਚਾਹੀਦਾ, ਪੁੱਤ ਧੱਕੇ ਮਾਰਨੇ ਚਾਹੀਦੇ ਆ।
ਤੇ ਤੂੰ ਤਾਂ ਹੈ ਹੀ ਦਬਕਿਆਂ ਵਾਲੇ ਕੰਮ ਕਰਨ ਡਈ ਆ। ਜਾਓ ਜਾ ਕੇ ਆਪੋ ਆਪਣੇ ਕਮਰੇ 'ਚ ਲੰਮੇ ਪਾਓ ਤੁਸੀਂ, ਤੇ ਮੈਂ ਇੱਥੇ ਬਹਿਨੀ ਆ ਤੇ ਕਬੀਰ ਹੁਣੀ ਆਉਣਗੇ ਨਾ ਤੇ ਮੈਂ ਉਹਨਾਂ ਨੂੰ ਉਡੀਕ ਕੇ ਤੇ ਫੇਰ ਹੀ ਸੌਣਾ ਵਾ।
ਨਾ ਨਾ ਮੰਮੀ, ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਨਹੀਂ ਕਮਰੇ।
ਦੀਦੀ ਤੁਸੀਂ ਟੈਨਸ਼ਨ ਨਾ ਲਓ, ਨਾ ਟੈਨਸ਼ਨ ਲਓ, ਤੁਸੀਂ ਚਲੋ ਜਾ ਕੇ ਤੇ ਅੰਦਰ ਲੰਮੇ ਪਾਓ।
ਖਲੋਤੀ ਰਹਿ ਫਿਰ ਇੱਥੇ।
ਅਮਨ, ਤੂੰ ਲੰਮੇ ਪੈਣਾ ਤੇ ਪੈ ਜਾ, ਜਿੰਨਾ ਚਿਰ ਆਉਂਦੇ ਨਹੀਂ ਨਾ ਮਨੀ ਹੁਣੀ ਤੇ ਭਾਜੀ, ਮੈਂ ਆਪ ਨਹੀਂ ਜਾਣਾ।
ਆ ਮੰਮੀ ਦੇਖ ਲਓ।
ਇਹਨੇ ਸਾਨੂੰ ਫਸਾਉਣਾ ਵਾ। ਪਹਿਲਾਂ ਉਹ ਗੱਲ ਸਾਨੂੰ ਦਿੰਦੀ ਰਹੀ ਪੰਪ, ਏਦਾਂ ਕਰੋ ਏਦਾਂ ਕਰੋ, ਤੇ ਹੁਣ ਵੇ ਆਪ ਡਰਾ ਡਰਾ ਕੇ ਸਾਨੂੰ ਵੀ ਡਰਾਉਣ ਡਈ ਓਏ।
ਤੇ ਹੋਰ ਸਾਰਾ ਕੁਝ ਤਾਂ ਤੁਸੀਂ ਅੱਗੇ ਹੋ ਕੇ ਕੀਤਾ, ਹੁਣ ਇਦਾਂ ਨਾ ਨਾ ਕਰੋ ਤੁਸੀਂ।
ਅਮਨ, ਜੇ ਇਹਨਾਂ ਨੂੰ ਫਸਾਉਂਗੀ ਤੇ ਦੱਸ ਮੈਂ ਨਹੀਂ ਨਾਲ ਫਸਣਾ? ਮੰਮੀ ਜੀ ਕਿਹੋ ਜਿਹੀਆਂ ਗੱਲਾਂ ਕਰਦੇ ਨੇ, ਕਿੱਦਾਂ ਦੀ ਘਰ ਵਿੱਚ ਸਿਚੁਏਸ਼ਨ ਬਣੀ ਪਈ ਆ।
ਤੇ ਜਦੋਂ ਆਪ ਏਦਾਂ ਕਰੂ, ਤੂੰ ਮੈਨੂੰ ਦੱਸ, ਜੇ ਕੋਈ ਗਲੀ ਗਵਾਂਢ ਉਹਨਾਂ ਸਾਹਮਣੇ ਏਦਾਂ ਕਰੂਗੀ ਤੇ ਫਿਰ ਅਗਲੇ ਨੇ ਤਾਂ ਸ਼ੱਕ ਕਰਨਾ ਹੀ ਆ ਨਾ।
ਤੇ ਉਹੀ ਉਹੀ ਤਾਂ ਗੱਲ ਆ ਮੰਮੀ। ਦੀਦੀ ਤੁਸੀਂ ਇਦਾਂ ਨਾ ਕਰੋ, ਕੋਈ ਗੱਲ ਨਹੀਂ, ਤੁਸੀਂ ਜਾ ਕੇ ਤੇ ਅੰਦਰ ਆਰਾਮ ਕਰੋ।
ਬਸ ਤੂੰ ਨਾ ਡਰੀ, ਤੂੰ ਆਪਣੇ ਥਾਂ ਤੇ ਏਦਾਂ ਹੀ ਰਵੀਂ।
ਮੇਰੀ ਨਾ ਤੁਸੀਂ ਟੈਨਸ਼ਨ ਲਵੋ।
ਉਹ ਸਗੋਂ ਦਿਲ ਵਾਲੀ ਤੇਰੇ ਨੂੰ, ਤੂੰ ਤਾਂ ਥਾਨੋਂ ਹੀ ਉਹ ਗੱਲ ਵੀ ਮਰਦੀ ਜਾਣ ਡਈ ਆ।
ਆਹੋ, ਏਦਾਂ ਨਾ ਕਰੋ ਤੁਸੀਂ ਤੇ ਕੋਈ ਨਹੀਂ, ਜਾਓ ਤੁਸੀਂ ਜਾ ਕੇ।
ਮੰਮੀ ਸੱਚੀ ਤੁਹਾਡੇ ਲਾਗੇ ਬਹਿਣ ਦਾ ਫਾਇਦਾ ਹੀ ਕੋਈ ਨਹੀਂ ਆ। ਮੈਂ ਤੇ ਆਖਿਆ ਤੁਹਾਡੇ
ਮੈਂ ਤਾਂ ਹੀ ਕਹਿੰਦੀ ਨਾ, ਜਾਓ ਜਾ ਕੇ ਆਰਾਮ ਕਰੋ ਆਪੋ ਆਪਣੇ ਕਮਰਿਆਂ ਵਿੱਚ, ਮੈਂ ਇੱਥੇ ਬੈਠੀ ਆ, ਮਨੀ ਹੁਣੀ ਆਉਣਗੇ ਤੇ ਮੈਨੂੰ ਉਡੀਕ ਕੇ ਤੇ ਫੇਰ ਹੀ ਲੰਮੇ ਪੈਣਾ ਵਾ।
ਤੁਹਾਡੇ ਲਾਗੇ ਕੋਈ।
ਜਾਓ ਤੁਸੀਂ ਸੌਂ ਜਾ ਕੇ, ਸਗੋਂ ਦੂਣਾ ਡਰਾਉਣ ਡੀਆਂ ਵਾ। ਆ ਸਗਾਤ ਵੇਖ ਲਾ, ਡਰ ਡਰ ਮਰਨ ਡਈ ਕਿਤੇ ਬਲੱਛਣੀ ਕਿਤੇ, ਮੇਰਾ ਵੀ ਦਿਲ ਡਰਾਉਣ ਡਈ ਕਿਤੇ।
ਇੱਕ ਇਹਨੂੰ ਪਤਾ ਨੀ ਕੀ ਪੱਛੀ ਲੱਗੀ, ਬੰਦ ਹੀ ਹੋਈ ਜਾਂਦਾ ਵਾ।
ਪਤਾ ਨਹੀਂ ਕੀ ਗੱਲ ਆ।
ਹੈਂ, ਚੱਲ ਇੱਥੇ ਰੋਕ ਲਈਏ ਹਨਾ।
ਬਸ ਬਸ ਵੇਖ ਲਓ ਵੀਰ, ਇੱਥੇ ਜੇ ਰੁਕ ਜਾਓ, ਇੱਥੇ ਹੈ ਨਹੀਂ ਲੱਗ ਬੰਨੇ ਕੋਈ ਵੀ।
ਆਹੋ, ਇੱਥੇ ਲਾ ਇਹਨੂੰ।
ਫੜੋ ਮਾੜਾ ਜਿਹਾ ਇੱਕ ਤੇ
ਠਹਿਰ ਜਾ, ਠਹਿਰ ਜਾ,
ਕਿਤੇ ਥੋੜਾ ਭਾਰਾ ਕਿਤੇ।
ਠਹਿਰ ਜਾ,
ਮੇਰੀ ਗੱਲ ਸੁਣੋ,
ਇੱਥੇ ਨਹੀਂ ਕੋਈ ਦਿਖਦਾ। ਉਹ ਗੱਡੀਆਂ ਦੂਰ ਹੀ ਆ, ਪਰੇ ਹੋ ਜਾ, ਓਲੇ ਹੋ ਜਾ, ਮੋਟਰਸਾਈਕਲ ਓਲੇ ਬਹਿ ਜਾ ਇੱਥੇ, ਬਹਿ ਜਾ ਇੱਥੇ।
ਗੱਡੀਆਂ ਗੱਡੀਆਂ ਓਲੇ ਓਲੇ ਹੋ ਜਾਓ ਇੱਧਰ ਓਲੇ। ਗੱਡੀਆਂ ਦੂਰ, ਗੱਡੀਆਂ ਤੁਰੀਆਂ ਆਉਂਦੀਆਂ ਇੱਥੇ।
ਆਹੋ, ਪਤਾ ਨਾ ਲੱਗ ਜੇ ਕਿਸੇ ਨੂੰ।
ਆਹੋ
ਆ ਵੀ ਸਿਆਪਾ ਹੀ ਪਾ ਲਿਆ ਯਾਰ, ਗੱਡੀਆਂ ਲੰਘ ਜਾਣ ਸਹੀ, ਚੁੱਪ ਚਪੀਤੀਆਂ ਲੱਗੂਦੀ ਹੈਂ।
ਹਾਂ, ਗੱਡੀਆਂ ਨਿਕਲ ਜਾਣ ਬਸ, ਫਿਰ ਕੋਈ ਗੱਲ ਨਹੀਂ। ਹੌਲੀ ਜੇ ਨਾ।
ਆਹੋ,
ਆ ਨਿਕਲ ਗਈਆਂ ਗੱਡੀਆਂ, ਨਿਕਲ ਗਈਆਂ।
ਗੱਡੀਆਂ ਨਿਕਲ ਗਈਆਂ ਤਾਂ ਸ਼ੁਕਰ ਹੀ ਹੋਇਆ ਸੀ ਭਰਾਵਾ।
ਹਾਂ, ਮੇਰੀ ਸੁਣੋ ਗੱਲ ਵੀਰ, ਆਪਾਂ ਗਾਂਹ ਗੂੰ ਦੇ ਚੱਕਰ 'ਚ ਨਾ ਪਈਏ, ਇੱਥੇ ਖਸਕਾ ਦੋ ਆਪੇ ਆਪੇ।
ਚੱਲ ਹਾਂ ਹਾਂ, ਨਹੀਂ ਇ- ਇੱਧਰ ਸੁੱਟੀ ਇੱਧਰ।
ਇੱਧਰ
ਆਹੋ, ਨਹਿਰ ਤੇ ਸੁੱਕੀ ਆ।
ਨਹਿਰ ਸੁੱਕੀ ਆ।
ਆਹੋ, ਇੱਧਰ ਸੁੱਟ, ਇੱਥੇ ਕੁੱਤੇ ਕਾਤੇ ਭੌਂਕਣ ਦੇ, ਉਹ ਫਿਰਨ ਦੇ ਕੁੱਤੇ, ਉਹਨਾਂ ਇਹ ਖਾ ਖੂ ਜਾਣੀ ਆ। ਫੜ ਤੂੰ ਆ ਜਾ, ਚੱਲ ਚੱਲ।
ਆਹੋ, ਇੱਧਰ ਸੁੱਟ, ਇੱਧਰ ਸੁੱਟੋ, ਫਿਰ ਇੱਧਰ ਸੁੱਟੋ ਜਰਾ।
ਚੁੱਕ ਲਾ ਕੇ ਸਿਆਪਾ ਖਾਨਾ ਭਾਰੀ ਬੜੀ ਆ। ਇਹ ਚੱਲ Baljit ਪਰੇ
ਆਓ ਜਾਈ, ਚੱਲ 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 ਵੀਰ,
ਚੱਲ। ਹਾਂ ਹਾਂ, ਹੁਣ ਸੁੱਖ ਦਾ ਹਵਾ ਆਇਆ। ਬਹਿ ਜਾ, ਬਹਿ ਜਾ।
ਬਹਿ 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 ਵੀ ਥੱਲੇ ਬਹਿ ਜਾ।
ਇੱਕ ਆਹ ਸਿਆਪਾ ਖਾਨਾ ਕਿੱਥੋਂ ਟਰੈਕਟਰ ਤੁਰਿਆ ਆਉਂਦਾ ਫੇਰ।
ਇੱਕ ਤੇ ਸਵਾਰੀਆਂ ਹੀ ਬੜੀਆਂ ਤੁਰੀਆਂ ਆਉਂਦੀਆਂ, ਬੰਦਾ ਕਰੇ ਕੀ?
ਅਸੀਂ ਆਪਣੇ ਬੜੀ ਹਨੇਰੀ ਹੋਈ ਤੁਰੇ ਈ ਓ।
ਲੋਕੀ ਹਟਣ ਨਹੀਂ ਦੇ ਅੱਧੀ ਰਾਤ ਨੂੰ ਵੀ।
ਅੱਗੇ ਇਹ ਰਾਹ 'ਚ ਕਦੇ ਕੋਈ ਆਉਂਦਾ ਹੀ ਨਹੀਂ ਹੁੰਦਾ।
ਓ ਹੋ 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 ਹੋ।
ਹਾਏ ਹਾਏ, ਕਦੋਂ ਦੇ ਗਏ ਆ, ਕਦੋਂ ਦੀ ਡੀਕਣ ਡਈ ਆ, ਪਤਾ ਨਹੀਂ ਅਜੇ ਤੱਕ ਆਏ ਨਹੀਂ, ਕਿੱਥੇ ਕੁ ਤੱਕ ਉੱਪੜ ਗਏ ਆ। ਨਹਿਰਾਂ ਨੂਰਾਂ 'ਚ ਪਾਣੀ ਆਉਂਦਾ ਹੋਵੇ ਤਾਂ ਵੀ ਸਹੀ, ਫੇਰ ਨਹਿਰਾਂ ਵੀ ਸੁੱਕੀਆਂ ਹੁੰਦੀਆਂ।
ਮੰਮੀ।
ਹਾਂ।
ਆਏ ਕਿ ਨਹੀਂ ਆਏ ਅਜੇ?
ਤੂੰ ਫੇਰ ਮੈਨੂੰ ਡਰਾਉਣ ਆ ਗਈ, ਮਰੀ ਰਹਿੰਦੀ ਅੰਦਰੇ ਤੂੰ ਵੀ।
ਮੰਮੀ, ਮੈਂ ਡਰਾਉਣ ਨਹੀਂ ਆਈ, ਮੈਂ ਕਹਿਣ ਡਈ ਆ ਆਏ ਕਿਉਂ ਨਹੀਂ, ਇੰਨਾ ਟਾਈਮ ਕਿਉਂ ਲੱਗ ਗਿਆ ਵਾ?
ਹਾਂ ਤੇ ਮੈਂ ਕਿ ਦੱਸ ਉਹਨਾਂ ਦੇ ਨਾਲ ਗਈ ਆ, ਮੈਨੂੰ ਦੱਸ ਕੇ ਗਏ, ਉਹ ਤਾਂ ਕਹਿੰਦੇ ਵੀ ਆ ਜਾਣਾ ਝੱਟ, ਕੀਤਾ ਕਿਉਂ ਨਹੀਂ ਆਏ?
ਤੇ ਆਪੇ ਹੀ ਕਿਹਾ ਸੀ ਕਿ ਮੈਂ ਬਾਹਰ ਬੈਣੀ ਤੇ ਤੁਸੀਂ ਅੰਦਰ ਚੱਲੋ।
ਆਹ ਤਾਂ ਅੰਦਰ ਚਲ ਗਏ, ਚੰਗੀ ਗੱਲ ਵਾ, ਲੰਮੇ ਪੈ ਲੈਂਦੀ ਆ ਘੜੀ, ਤੜਪ ਤੜਪ ਬਾਹਰ ਆਉਣੀ ਤੂੰ ਵੀ।
ਮੈਨੂੰ ਨੀ ਮੈਨੂੰ ਨੀ ਨੀਂਦ ਆਉਣ ਡਈ।
ਨਹੀਂ ਆਉਂਦੀ ਤੇ ਫਿਰ ਮੈਂ ਕੀ ਕਰਾਂ, ਬਹਿ ਜਾ ਇੱਥੇ।
ਪਰ ਆਏ ਕਿਉਂ ਨਹੀਂ?
ਹਾਏ ਹਾਏ, ਕਿਹੜੇ ਫੋਨ ਲੈ ਕੇ ਗਏ ਜਿਹੜਾ ਉਹਨਾਂ ਨੂੰ ਫੋਨ ਲਾ ਕੇ ਪੁੱਛ ਲਿਆ, ਫੋਨ ਵੀ ਇੱਥੇ ਪੱਚੀ ਲੱਗੇ ਆ ਦੋਵਾਂ ਨੂੰ।
ਆਏ ਨਹੀਂ ਹਲੇ ਤੱਕ।
ਤੂੰ ਵੀ ਨਹੀਂ ਸੁੱਤੀ?
ਨਹੀਂ ਦੀਦੀ, ਨੀਂਦ ਕਿੱਥੇ ਆਉਂਦੀ ਆ, ਮੇਰਾ ਵੀ ਧਿਆਨ ਇੱਧਰ ਹੀ ਆ। ਮੰਮੀ ਕਿੰਨੀ ਕੁ ਦੂਰ ਗਏ ਆ, ਇੰਨਾ ਟਾਈਮ ਲੱਗ ਗਿਆ?
ਨੀ ਨੀ ਆ ਜਿੱਦਾਂ ਡਰਨ ਡਈ ਆ ਨਾ, ਤੇ ਇਹਨੂੰ ਟਿਕਾਣਾ ਦੱਸ ਦੇਣਾ ਕਿਤੇ ਅਸੀਂ, ਤੇ ਇਹਨੇ ਤਾਂ ਉੱਥੇ ਮਰ ਜਾਣਾ, ਦੱਸ ਦੇਣਾ ਇਹਨੇ ਝੱਟ ਜਾ ਕੇ, ਜਿੱਦਾਂ ਦੀ ਹੈਗੀ ਆ।
ਟਿਕਾਣਾ ਮੈਨੂੰ ਦੱਸ ਮੰਮੀ ਨੇ ਕੀ ਦੱਸਣਾ, ਨਹਿਰਾਂ ਤੇ ਮੰਮੀ ਉਹ ਸਾਰੀਆਂ ਸੁੱਕੀਆਂ ਪਈਆਂ। ਮੇਰੀ ਮੰਨ ਲੈਂਦੇ ਨਾ, ਚਾਰ ਪੰਜ ਮਹੀਨੇ ਰੁਕ ਜਾਂਦੇ, ਫਿਰ ਪਾਣੀ ਪਿੱਛੋਂ ਛੱਡ ਦਿੰਦੇ ਹੁੰਦੇ ਆ। ਮੰਮੀ, ਦੂਰ ਜਾਣ ਦੀ ਲੋੜ ਨਹੀਂ, ਇੱਥੋਂ ਹੀ ਤਾਰਨੀ ਸੀ।
ਨਹੀਂ ਪਹਿਲਾਂ ਤੈਨੂੰ ਤਾਂ ਬਿਮਾਰੀ ਪਈ, ਕਿਹੜਾ ਵੇਲਾ ਨੂੰ ਕਰੋ ਕੋਹੇ ਨੂੰ ਕੱਢੋ ਬਾਹਰ ਕਿਸ ਤਰ੍ਹਾਂ।
ਤੇ ਕੋਈ ਗੱਲ ਨਹੀਂ, ਹੁਣ ਜੋ ਹੋ ਗਿਆ ਹੋ ਗਿਆ, ਹੁਣ ਇੰਨਾ ਨਾ ਨਾ ਸੋਚੋ।
ਉਹ ਉਧਰ ਨੂੰ ਨਿਕਲ ਜਾਣੀ ਠਾਂ ਨੂੰ।
ਉਹ ਉਧਰ ਨੂੰ ਨਿਕਲ ਕਿੱਧਰ ਨੂੰ ਜਾਣੀ ਸੀ, ਕਿਤੇ ਪਾਉਂਦੇ ਤਾਂ ਤਾਂ ਹੀ ਸੀ।
ਮੰਮੀ, ਜੇ ਪਾਣੀ ਆਇਆ ਹੁੰਦਾ ਤੇ ਮੰਮੀ ਦਰਿਆ 'ਚ ਵੀ ਪਾਉਣ ਦੀ ਲੋੜ ਨਹੀਂ, ਰੁੜ ਗਿਆ।
ਤੇ ਹੁਣ ਮੈਨੂੰ ਪਤਾ, ਮੈਂ ਵੀ ਤੁਹਾਡੇ ਲਾਗੇ ਬੈਠੀ ਡੀਕਣ ਡਈ ਆ ਨਾ, ਕੀ ਤਾਂ ਪਾਣੀ ਹੈਗਾ ਨਹਿਰਾਂ 'ਚ ਕਿ ਕਿੱਥੇ ਗਏ ਤੇ ਕਿੱਥੇ ਨਹੀਂ ਉਹ ਵਿਚਾਰੇ।
ਮੰਮੀ ਮੈਨੂੰ
ਉਹੀ ਤਾਂ ਗੱਲ ਆ ਮੰਮੀ, ਕਿੰਨਾ ਟਾਈਮ ਹੋ ਗਿਆ, ਆਏ ਨਹੀਂ ਹਲੇ ਤੱਕ।
ਮੈਨੂੰ ਮੰਨੀ ਦਾ ਡਰ ਲੱਗੀ ਜਾਣ ਡਿਆ,
ਉਹ ਤਾਂ ਹੌਸਲਾ ਕਰੋ, ਹੌਸਲਾ ਕਰੋ, ਮੇਰਾ ਨਾ ਵੀ ਦਿਲ ਡਰਾਈ ਜਾਓ ਤੁਸੀਂ ਰਲ ਮਿਲ ਕੇ।
ਮੰਨੀ ਦਾ ਡਰ ਲੱਗੀ ਜਾਣ ਡਿਆ ਮੈਨੂੰ ਤੇ।
ਚੱਲ ਦੀਦੀ ਚੁੱਪ ਕਰੋ, ਬੈਠੋ ਤੁਸੀਂ ਇੱਥੇ ਬੈਠੋ।
ਮੈਨੂੰ ਪਾਣੀ ਲਿਆ ਕੇ ਦੇ ਅਮਨ ਘੁੱਟ।
ਚੱਲ ਮੈਂ ਪਾਣੀ ਲੈ ਕੇ ਆਉਣੀ।
ਮੰਮੀ, ਤੁਸੀਂ ਖਿੱਚ ਕੇ ਪੈਣ ਡਏ ਮੈਨੂੰ, ਪਰ ਤੁਸੀਂ ਵੀ ਸੋਚੋ।
ਮੈਨੂੰ ਵੀ ਤਾਂ ਫਿਕਰ ਹੈਗਾ ਹੀ ਆ ਨਾ ਉਹਨਾਂ ਦਾ, ਮੇਰੇ ਦੋਵੇਂ ਪੁੱਤ ਗਏ, ਮੈਨੂੰ ਕੋਈ ਫਿਕਰ ਨਹੀਂ, ਤੈਨੂੰ ਜ਼ਿਆਦਾ ਫਿਕਰ ਮੇਰੇ ਨਾਲ ਕਿਤੇ।
ਪਰ ਮੰਮੀ, ਮੈਨੂੰ ਤੁਹਾਡੇ ਮੂੰਹ ਤੇ ਬਿਲਕੁਲ ਫਿਕਰ ਨਹੀਂ ਝਾਕਦਾ, ਤੁਸੀਂ ਤੇ ਮੈਨੂੰ ਗੁੱਸੇ ਹੋਣ ਡਏ ਜੇ।
ਮੈਂ ਤੇਰੇ ਵਾਂਗੂ ਡਰਦੀ ਨੀ ਗੀ।
ਡਰਦੀ ਨਹੀਂ ਗੀ।
ਆਹੋ, ਤੇਰੇ ਵਰਗੀ ਤੇ ਡਰਦੀ ਡਰਦੀ ਝੱਟ ਉਹ ਗੱਲ, ਤੇਰੇ ਵਰਗੀ ਤੇ ਦੋ ਢੂਏ ਤੇ ਮਾਰਨ ਪੁਲਿਸ ਵਾਲੇ ਛਿੱਤਰ, ਤੇਰੇ ਵਰਗੀ ਭੌਂਕੇ ਗਾੜੀ ਪਤਾਰ ਪਤਾਰ।
ਮੰਮੀ, ਜੇ ਤੁਹਾਨੂੰ ਕੋਈ ਚਿੰਤਾ ਹੋਵੇ ਤਾਂ ਤੁਹਾਨੂੰ ਇੰਨੀਆਂ ਗੱਲਾਂ ਨਾ ਆਉਣ। ਕੰਮ ਤੇ ਮੈਂ ਇਹ ਕਰਤਾ ਹੀ ਤੁਹਾਡੇ ਨਾਲ ਰਲ ਕੇ, ਪਰ ਮੰਮੀ ਮੈਨੂੰ ਨਾ
ਪਰ ਤੇਰੇ ਕਹੇ ਤੇ ਮੈਂ ਵੀ ਕੀਤਾ ਵਾ। ਆਹ ਕਰਤਾ ਤੇ ਮੰਮੀ ਦੇ ਆਖੇ ਲਾ ਕੇ ਚਾਤਰ ਵੱਡੀ ਤੂੰ।
ਮੰਮੀ, ਮੈਂ ਮਾਂ ਨੂੰ ਥੋੜਾ ਆਖਿਆ ਸੀ, ਸਲਾਹਾਂ ਸਾਰੀਆਂ ਤੁਸੀਂ ਦਿੰਦੇ ਸੀ, ਕਦੀ ਕੋਈ ਤੇ ਕਦੀ ਕੋਈ।
ਦੀ ਆ ਫੜੋ ਪਾਣੀ ਪੀਓ ਪਹਿਲਾਂ।
ਸਿਆਪੇ ਵੀ ਤੇ ਤੇਰੇ ਪਏ, ਜਿੱਦਣ ਦੀ ਤੂੰ ਆਈ ਉਦੋਂ ਦਾ ਹੀ ਇਹੋ ਗੱਲ ਵੀ ਇਹਨੂੰ ਕੱਢੋ ਬਾਹਰ, ਕੱਢੋ ਬਾਹਰ। ਹੁਣ ਡਰਦੀ ਫਿਰਦੀ ਤੂੰ ਹੀ।
ਚੱਲ ਮੰਮੀ ਚੁੱਪ ਕਰੋ ਤੁਸੀਂ ਵੀ ਹੁਣ।
ਹੁਣ ਵੇਖ ਪੁੱਤ ਕਿੱਦਾਂ ਮੈਂ ਬੋਲੀ ਜਾਣ ਡਈ ਆ, ਮੈਨੂੰ ਵੀ ਡਰਾਈ ਜਾਂਦੀ ਨਾਲ।
ਮੈਂ ਤੇ ਮੰਮੀ ਸਮਝਾਈ ਜਾਨੀ ਆ, ਹੁਣ ਪਤਾ ਨਹੀਂ ਅੱਜ ਕੀ ਹੋਇਆ, ਇੰਨਾ ਵੀ ਕਾਹਦਾ ਡਰ ਹੋ ਗਿਆ।
ਆਹੋ, ਇੰਨਾ ਤੇ ਤੇਰਾ ਵੇਖ ਕਿੱਡਾ ਸੋਹਣਾ ਹੌਸਲਾ ਤੇ ਆਹ ਕਿਤੇ ਨਿਰੀ ਡਰਾਕਲ ਕਿਤੇ, ਪਹਿਲਾਂ ਬੰਦੇ ਨੂੰ ਲਾ ਲੈਂਦੀ ਗਾੜੀ ਤੇ ਫੇਰ ਡਰਦੀ ਆ।
ਲਿਆਓ ਫੜਾ।
ਅਮਨ, ਡਰ ਤੇ ਬਹੁ ਲੱਗਦਾ ਹੀ ਹੈ ਨਾ, ਵਸਿਆ ਵਸਾਇਆ ਘਰ ਕਿਹਦਾ ਉਜਾੜਨ ਨੂੰ ਦਿਲ ਕਰਦਾ ਵਾ?
ਬੜੀ ਦੁਨੀਆ ਹੁੰਦੀ ਓਏ।
ਚੱਲ ਵੀਰ, ਗਿਆ ਹੀ ਹੁਣ ਗਾਂਹ ਨਿਕਲ ਗਏ ਆ।
ਚਲ ਗਿਆ ਵਾ।
ਚੱਲ ਏਦਾਂ ਕਰ, ਹੁਣ ਤੂੰ ਕਰ ਸਟਾਰਟ ਮੋਟਰਸਾਈਕਲ, ਬਸ ਹੁਣ ਚਲੀਏ।
ਹਾਂ, ਚੱਲ ਮੈਂ ਕਰਦਾ ਸਟਾਰਟ।
ਆਹੋ, ਚੱਲ ਚੱਲ, ਮਾਰ ਮੋਟਰਸਾਈਕਲ ਮਾਰ ਕੇ।
ਕਰ ਛੱਡ ਕਰ।
ਆ ਵੇਖਾਂ, ਬਹਿ ਜਾ ਤੂੰ ਮਗਰ ਮੇਰੇ ਹੁਣ।
ਚੱਲ ਚੱਲ ਚੱਲ।
ਇਹਨੂੰ ਕੀ ਪੱਛੀ ਲੱਗੀ?
ਉਹ ਕੀ ਹੋ ਗਿਆ ਵਾ? ਮਾੜੇ ਟਾਈਮ ਤੇ ਵੀ ਧੋਖਾ ਦੇ ਗਿਆ, ਬਿਮਾਰੀ ਪੈਣਾ।
ਤੇਲ ਮੁੱਕ ਗਿਆ ਈ ਉਹ।
ਸੱਚੀ?
ਆਹੋ।
ਹੁਣ ਤੂੰ ਤੂੰ ਵੀਰ ਏਦਾਂ ਕਰ।
ਹਾਂ। ਹਾਂ।
ਤੂੰ ਬਹਿ ਬਹਿ ਉੱਤਰ ਬਹਿ, ਚੱਲ ਛੇਤੀ ਕਰ ਗਾ, ਮੈਂ ਰੇੜ ਕੇ ਲਾ ਚਲੀ ਇਹਨੂੰ। ਨਿਕਲ ਚੱਲ, ਦਵਾ ਦਵਾ, ਹੈ ਨਹੀਂ ਕੋਈ ਵੀ ਇਸ ਟਾਈਮ ਤੇ।
ਧੱਕਾ ਲਾ।
ਚੱਲ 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 ਚੱਲ, ਛੇਤੀ ਕਰ।
ਦੀਦੀ, ਇਦਾਂ ਨਾ ਕਰੋ, ਆਲੋ ਪਾਣੀ ਪੀਓ।
ਅਮਨ, ਮੈਂ ਕਿਤੇ ਗਾੜੀ ਮੱਝ ਆ,
ਓਏ ਹੋ।
ਵੇ ਕਿੱਥੇ ਮਰ ਗਏ ਰਘਬੀਰ, ਇੰਨਾ ਟਾਈਮ ਲਾਤਾ ਤੁਸੀਂ,
ਮੈਂ ਪਾਣੀ ਪੀ ਲਿਆ।
ਉਹ ਮੰਮੀ ਮਰਨਾ ਮੁਰਨਾ ਕੀ ਸੀ, ਮੋਟਰਸਾਈਕਲ ਤੋਂ ਤੇਲ ਮੁੱਕਿਆ, ਮੁੜਨ ਲੱਗੇ ਆ ਜਦੋਂ।
ਕਦੋਂ ਦੀ ਮੈਂ ਡੀਕਣ ਡਈ ਆ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਤੇਲ ਪਵਾ ਕੇ ਰੱਖਿਆ ਕਰ।
ਉਹ ਮੰਮੀ ਤੇਲ ਤੇ ਪਾਇਆ ਸੀ ਮੈਂ, ਤੇਲ ਪਹੁੰਚਣੇ ਤੇ ਫੂਕਣ ਤੇ ਰਹਿੰਦਾ ਵਾ।
ਤੇ ਕੱਲ ਦੀਆਂ ਸਲਾਹਾਂ ਕਰਨ ਦੇ ਤਾਂ ਦੇਖਦਾ ਨਹੀਂ ਮੈਂ ਤੇਲ ਪਵਾ ਤੂੰ ਅੰਨਾ ਹੈ।
ਉਹ ਮੰਮੀ ਕੱਲ ਤੇ ਤੇਲ ਪਾਇਆ, ਮੈਨੂੰ ਕੀ ਪਤਾ ਇਹਨੇ ਮੁਕਾ ਕੇ ਹੋਣਾ ਵਾ।
ਮੈਂ ਵੀ ਵੀਰ ਵੇਖੇ ਨਾ ਗਾੜੀ ਮੋਟਰਸਾਈਕਲ ਚਲਾਉਂਦੇ ਆਈ, ਮੈਂ ਤਾਂ ਮਗਰ ਬੈਠਾ ਸੀ, ਮੈਨੂੰ ਕੀ ਪਤਾ।
ਵੇ ਚੱਲ ਰਘਬੀਰ ਛੱਡੋ, ਜਿਹੜਾ ਕੰਮ ਕਰਨ ਗਏ ਉਹ ਹੋ ਗਿਆ ਵਾ।
ਉਹ ਮੰਮੀ ਡਰ ਹੀ ਲੱਗਾ ਰਿਹਾ, ਜੇ ਮੈਂ ਕਿਹਾ ਕੋਈ ਆ ਗਿਆ ਨਾ ਮਗਰ ਸਾਡੇ ਤੇ ਸਾਨੂੰ ਕੋਟ ਕੋਟ ਮੋਰ ਬਣਾ ਦੇਣਾ ਅਗਲਿਆਂ ਨੇ ਕਿ ਤੁਸੀਂ ਕਿਹੜੇ ਕੰਮ ਕਰਦੇ ਫਿਰਦੇ ਅੱਧੀ ਰਾਤ।
ਆਹੋ ਉਹ ਤਾਂ ਗੱਲ ਹੈ ਹੀ, ਪਰ ਓਦਾਂ ਇਹ ਵੀ ਚੰਗਾ ਪਾਣੀ ਚ ਸੁੱਟੀ ਕਿ ਸੁੱਕੇ ਪੁੱਕੇ ਨਹੀਂ ਸੁੱਟ ਆਉਣਾ।
ਉਹ ਮੰਮੀ ਭੱਜਣ ਦੀ ਕੀਤੀ ਅਸੀਂ।
ਉਹ ਮੰਮੀ ਪਾਣੀ ਪੂਣੀ ਦੇ ਕਿਤੇ ਸਾਨੂੰ ਲੱਭਾ ਨਹੀਂ।
ਆਹ ਤੇ ਸੁੱਕੇ ਨਖੱਤਿਓ, ਭਾਵੇਂ ਕੋਈ ਚੁੱਕ ਕੇ ਉਹ ਗੱਲ ਉਹ ਬਕ ਪਏ ਉੱਠ ਕੇ।
ਬਖਣਾ ਕੀ, ਉਹ ਜੋ ਅਸੀਂ ਗਏ ਉੱਥੇ ਕੁੱਤੇ ਜੇ ਤੁਰੇ ਫਿਰਨ, ਅਸੀਂ ਤਾਂ ਮਾਰੀ ਵਗਾ ਕੇ ਉੱਥੇ ਹੀ, ਇਹਦੇ ਆਪਣਾ ਮਾਮਾ ਰਾਹ ਦੇ ਸੁੱਟਣ ਲੱਗਾ ਸੀ।
ਹਾਂ
ਮੈਂ ਕਿਹਾ
ਚੰਗਾ ਹੋਵੇ।
ਮੰਮੀ ਡਰ ਪਤਾ ਕਿੰਨਾ ਲੱਗਣ ਦਿਆ ਸੀ।
ਰਾਹ ਦੇ ਨੂੰ ਟੋਇਆ ਨੂੰ ਸੁੱਟ ਪਰੇ।
ਮੈਂ ਕਹਿੰਦੀ ਕੁੱਤੇ ਹੀ ਉਹਨੂੰ ਖਾ ਲੈਣ, ਚੰਗਾ ਹੋਏ ਪਛਾਣ ਹੀ ਨਾ ਆਵੇ।
ਮੈਂ ਕਿਹਾ ਚੱਲ ਇੱਥੇ ਸੁੱਟ ਦੇਣਾ, ਬੇਹੋਸ਼ ਪਈ ਆ, ਨੀਂਦ ਪੂਰੀ ਆ, ਕੁੱਤਿਆਂ ਕਰਤਾ ਮੂੰਹ ਮਾ ਖਾ ਜਾਣਾ ਵਾ ਉਹਦਾ। ਸਾਡੇ ਕੋਲ ਤੇ ਬੋਰੇ ਦਾ ਕੀ ਇਹਦਾ ਮੂੰਹ ਖੋਲਣ ਦਾ ਹੌਸਲਾ ਨਹੀਂ ਪਿਆ ਕਿ ਮੂੰਹ ਖੋਲ ਦਈਏ ਉਹਦਾ।
ਬਹੁਤੇ ਕੰਮ
ਅਸੀਂ ਤਾਂ ਦਬ ਦਬ ਜਾਨ ਬਚਾ ਕੇ ਭੱਜਣ ਵਾਲੀ ਗੱਲ ਕੀਤੀ ਉੱਥੋਂ ਆਪਣੀ।
ਨਖੱਤੇ ਫੇਰ ਤੁਸੀਂ ਨਖੱਤਿਓ ਪੂਰਾ ਕੰਮ ਨਹੀਂ ਕਰਕੇ ਆਏ ਤੁਸੀਂ, ਤਾਂ ਉਹਨੂੰ ਸੁੱਟ ਆਏ ਐਵੇਂ ਹੀ।
ਮੰਮੀ, ਮੈਂ ਕਿਹਾ ਸੀ ਨਾ, ਮੈਨੂੰ ਕਹਿੰਦੀ
ਤੇ ਜੇ ਉਹਨੂੰ ਹੋਸ਼ ਆ ਗਈ ਜਾਂ ਕਿਸੇ ਨੇ ਵੇਖ ਲਿਆ ਤੁਰੇ ਫਿਰਦੇ ਰਾਹੀ ਨੇ ਬੋਰੀ ਦਾ ਦਿੱਤਾ ਮੂੰਹ ਖੋਲ, ਤੇ ਜੇ ਉਹਨੂੰ ਹੋਸ਼ ਆ ਗਈ ਤੇ ਵੇਖੀ ਫਿਰ ਫੇਰ ਉਹਦਾ ਤੁਸੀਂ ਬਚ ਗਏ, ਏਦਾਂ ਤੁਹਾਡਾ ਚੰਮ ਜ਼ਿਆਦਾ ਦਿੜਨਾ ਜੇ ਹੁਣ।
ਮੰਮੀ
ਉਹ ਮੰਮੀ ਬੋਰੀ ਦਾ ਮੂੰਹ ਪਤਾ ਉਹਦਾ ਸਾਹ ਗੁੰਮ ਹੋ ਜਾਣਾ, ਹੁੰਦੀ ਮਰਦ ਵਾਲੀ ਸਾਹ ਗੁੰਮ ਜੀ।
ਤੇ ਹੋਰ ਕੀ ਆ, ਕੁਛ ਨਹੀਂ ਹੋਣਾ ਮੰਮੀ ਇਦਾਂ ਦਾ, ਇੰਨਾ ਨਾ ਤੁਸੀਂ ਸੋਚੋ ਹੁਣ।
ਉਹਨੇ ਉੱਤੇ ਹੀ ਮਰ ਜਾਣਾ ਮੰਮੀ।
ਪਰ ਕੁੜੀਏ ਪਾਣੀ 'ਚ ਸੁੱਟਦੇ ਰੁੜ ਜਾਂਦੀ ਕਿ ਬੰਨੇ ਲੱਗਦੀ, ਉਹ ਹੁਣ ਸੁੱਕ ਪੁੱਕੇ ਸੁੱਟ ਆਏ ਆ। ਮੈਨੂੰ ਸਗੋਂ ਚਿੰਤਾ ਲੱਗ ਤੇ ਦਰਿਆਏ ਮਰ ਜਾਂਦੇ ਸੁੱਟਾਂ ਤੇ ਹੋਰ ਦੋ ਪੈਰ ਗਾਂਹ ਚਲ ਜਾਂਦੇ ਤੁਸੀਂ।
ਤੇ ਨਹਿਰਾਂ ਤੇ ਸਾਰੀਆਂ ਸੁੱਕੀਆਂ, ਮੈਂ ਕਿੱਥੇ ਸੁੱਟ ਹੁੰਦਾ ਹੁਣ?
ਮੰਮੀ, ਹੌਲੀ ਬੋਲੋ।
ਆਹੋ ਉੱਥੇ ਪੁਲਿਸ ਦਾ ਨਾਕਾ ਹੁੰਦਾ, ਕਿਹੜਾ ਮਾਰ ਦੇਣਾ ਕੋਟੇ
ਮੰਮੀ ਪੁਲਿਸ ਦਾ ਨਾਕਾ ਹੁੰਦਾ ਉੱਥੇ, ਉਹਨੇ ਕਹਿਣਾ ਗਲ- ਜਾਂਦੇ ਘੇਰ ਲੈਣਾ ਸੀ ਗੱਲ ਦੇ ਬੰਨੇ।
ਕਿ ਤੁਸੀਂ ਕੀ ਲਈ ਫਿਰਦੇ ਰਾਤ।
ਕੀ ਲਈ ਫਿਰਦੇ ਆ।
ਹੁਣ ਦੱਸ ਮੰਮੀ, ਮੈਨੂੰ ਕਹਿੰਦੀ ਸੀ ਡਰਦੀ, ਹੁਣ ਡਰ ਆਇਆ, ਹੁਣ ਪੋਕੀ ਆ।
ਨੀ ਚੁੱਪ ਕਰ, ਮੈਨੂੰ ਮੁੰਡਿਆਂ ਨੂੰ ਸਮਝਾ ਲੈਂਦੇ, ਪੁੱਛ ਲੈ ਚੰਗੀ ਤਰ੍ਹਾਂ, ਤੂੰ ਵਿੱਚੇ ਬੋਲਣ ਲੱਗ ਪਈ, ਤੇਰੀ ਬਕਵਾਸ ਮੁੱਕਦੀ ਨੀ ਕਿਤੇ।
ਮੰਮੀ ਜੀ, ਮੈਨੂੰ ਬੜਾ ਡਰ ਲੱਗਣਾ, ਉਹੀ ਕੰਮ ਹੋ ਗਿਆ ਨਾ, ਜੇ ਉਹ ਮਿਲ ਗਈ ਕਿਸੇ ਨੂੰ, ਵੇਖੀ ਮੰਮੀ।
ਕਿਸੇ ਨੂੰ ਨੀ ਮਿਲਣੀ। ਹੁਣ ਨਾ ਏਦਾਂ ਕਰਿਓ, ਜਿਹੜਾ ਕੋਈ ਘਰ ਆਊਗਾ ਨਾ ਉਹਦੇ ਪੇਕੇ ਪਾਕੇ ਇਹੋ ਕਿਹੋ ਵੀ ਸਾਨੂੰ ਨੀ ਦੱਸ ਕੇ ਗਈ, ਅੱਗੇ ਵੀ ਚੁੱਪ ਕਰਕੇ ਆਪੇ ਤੁਰ ਪੈਂਦੀ ਹੈ। ਸਾਰੇ ਜਣੇ ਇੱਕੋ ਹੀ ਗੱਲ ਕਰਿਓ।
ਭਾਈ ਵੈਸੇ ਭਾਈ ਵੈਸੇ ਆਪਾਂ ਕੀਤੀ ਗਲਤੀ ਆ ਵਾਕਈ ਗੱਲ। ਨਹਿਰੇ ਚੱਲ ਜਾਂਦੇ ਗਾਂ, ਨਹਿਰੇ ਸੁੱਟ ਕੇ ਆਏ, ਦਰਿਆਏ ਚੱਲ ਜਾਂਦੇ, ਸਗੋਂ ਚੰਗੇ ਰਹਿਣਾ ਸੀ। ਸਿਆਣਾ ਬੰਦਾ ਫਿਰ ਵੀ ਸਿਆਣੀ ਗੱਲ ਕਰਦਾ ਵਾ।
ਤੇ ਉਹਦੇ ਤੇਰੇ ਮਾਮੇ ਖਲੋਤੇ ਹੁੰਦੇ ਆ ਉੱਥੇ ਪੁਲਿਸ ਵਾਲੇ, ਉਹਨਾਂ ਕੋਟ ਕੋਟ ਦੁੰਬੇ ਵਰਗਾ ਨਹੀਂ ਕਰਨਾ ਉਹਨਾਂ ਨੇ।
ਇਹ ਵੀ ਇਹ ਵੀ ਗੱਲ ਤੇਰੀ
ਕਿ ਰਾਤ ਕੀ ਲਈ ਫਿਰਦੇ ਜੇ?
ਛੱਛੋ ਪੰਜੇ ਜੇ ਚ ਗੱਲ ਪੈ ਗਈ ਆ।
ਵਾਕਈ।
ਹਾਂ, ਚੱਲ ਜਾਓ ਜਾ ਕੇ ਆਪੋ ਆਪਣੇ ਕਮਰੇ ਤੇ ਜਾ ਕੇ ਲੰਮੇ ਪਾਓ।
ਕੁਛ ਨਹੀਂ ਦਾ, ਵੇਖੀ ਜਾਊਗੀ ਹੁਣ ਜਿਹੜੀ ਹੋਊਗੀ।
ਮੈਂ ਤਾਂ ਉਹ ਗੱਲ ਵੀ ਅੱਗੇ ਫਿਕਰ ਕਰ ਕਰ ਮਰ ਗਈ ਮੈਂ ਵੀ ਘੜੀ ਟਿਕਾ, ਸਵੇਰੇ ਜੋ ਹੋਊਗਾ ਸਵੇਰੇ ਵੇਖੀ ਜਾਊਗੀ।
ਮਣੀ ਆ ਜਾ, ਆਪਾਂ ਚੱਲੀਏ। ਉਹ ਗੱਲ ਕੋਈ ਇੱਥੋਂ ਰੌਲਾ ਪੈਂਦਾ ਸੁਣ ਕੇ ਆ ਗਿਆ, ਅਗਲਿਆਂ ਪੁੱਛਣਾ ਦੂਜੀ ਕਿੱਥੇ, ਆਪ ਇੱਥੇ ਚਾਰੇ ਪੰਜੇ ਜਣੇ ਬੈਠੇ। ਆ ਜਾ ਆਪਣੇ ਕਮਰੇ 'ਚ ਆ ਜਾ, ਨੀਂਦ ਤੇ ਸਵਾਹ ਹੋਣੀ।
ਜਾਓ ਅਮਨ ਪੁੱਤ, ਤੁਸੀਂ ਵੀ ਲੰਮੇ ਪਾਓ।
ਚੱਲ ਹੁਣ ਤੁਸੀਂ ਟੈਨਸ਼ਨ ਨਾ ਲਈ ਜਾਇਓ ਹਨਾ।
ਚੱਲ ਨਹੀਂ ਮੈਂ ਪੁੱਤ ਲੈਂਦੀ ਟੈਨਸ਼ਨ, ਤਾਂ ਸਵੇਰ ਨਾਲ ਸਵੇਰ ਵੇਖੀ ਜਾਊ। ਜਾ ਰਘਬੀਰ ਲੰਮੇ ਪਾਓ ਪੁੱਤ, ਮੈਂ ਵੀ ਘੜੀ ਲੰਮੇ ਪੈਣੀ ਆ।
ਜਾਓ ਹੁਣ ਤੁਸੀਂ ਵੀ ਇੱਥੇ ਨਾ ਗੜ ਬਣਾ ਕੇ ਬਹੋ।
ਵੇਖ ਲੈ ਕੁੜੀ ਦੇ ਕੰਮ, ਸਵੇਰ ਦਾ ਕਿਤੇ ਕੁੜੀ ਨੇ ਮੈਨੂੰ ਫੋਨ ਲਾ ਕੇ ਨਹੀਂ ਪੁੱਛਿਆ, ਰਾਤ ਪੈ ਗਈ ਆ। ਇਹਨਾਂ ਤੇ ਪੁੱਛਦੀ ਕਿ ਮੰਮੀ ਤੂੰ ਕਿੱਦਾਂ ਪਹੁੰਚੀ ਆ, ਕਿੱਦਾਂ ਨਹੀਂ ਪਹੁੰਚੀ। ਅੱਗੇ ਮਾਂ ਪਿਓ ਜਿੱਤਦਾ ਸੀ, ਧੀਆਂ ਪੁੱਤ ਹਾਰਦੇ ਸੀ। ਹੁਣ ਮਾਂ ਪਿਓ ਹਾਰ ਜਾਂਦਾ ਵਾ, ਧੀਆਂ ਪੁੱਤ ਜਿੱਤਦੇ ਆ। ਚੱਲ ਇਹਨਾਂ ਤੇ ਮੈਨੂੰ ਫੋਨ ਲਾ ਕੇ ਪੁੱਛਦੀ ਕਿ ਮੰਮੀ ਠੀਕ ਠਾਕ ਪਹੁੰਚ ਗਈ ਆ। ਇੱਕ ਨਖੱਤੀ ਨੇ ਮੇਰੀ ਬੇਇੱਜ਼ਤੀ ਕਰਾਈ ਇੰਨੀ ਸਾਰਿਆਂ ਦੇ ਸਾਹਮਣੇ, ਨਾਲੇ ਪੁਲਿਸ ਵਾਲਿਆਂ ਨੇ ਮੇਰੀ ਬੇਇੱਜ਼ਤੀ ਕੀਤੀ, ਪਰ ਮੇਰੀ ਕਾਹਦੀ ਇੱਜ਼ਤ ਵਾ? ਮੈਂ ਤਾਂ ਆਪਣੀ ਧੀ ਬਦਲੇ ਸੋਚਿਆ ਕਿ ਮੈਂ ਕਿਹਾ ਚੱਲ ਮੇਰੀਆਂ ਆਂਦਰਾਂ ਵਾ, ਮੇਰੀ ਧੀ ਆ, ਚੱਲ ਧੀਆਂ ਪੁੱਤਾਂ ਦੀ ਤੇ ਮਾਂ ਪਿਓ ਬੜਾ ਕੁਛ ਸੋਚਦਾ। ਪਰ ਫੋਨ ਲਾ ਕੇ ਪੁੱਛਦੀ ਆ, ਮੈਂ ਹੀ ਪੁੱਛ ਲੈਨੀ ਆ ਕਿ ਠੀਕ ਠਾਕ ਆ ਪੁੱਤ, ਕਿੱਦਾਂ ਵਾ? ਹਾਏ ਹਾਏ, ਫੋਨ ਵੀ ਬੰਦ ਆਉਣ ਡਿਆ ਇਹਦਾ। ਕਿਤੇ ਨਖੱਤਿਆਂ ਫੋਨ ਤੇ ਨਹੀਂ ਕਿਤੇ ਖੋਹ ਲਿਆ ਇਹਦੇ ਕੋ? ਓਏ ਬੜੇ ਅੰਤਰੇ ਈ ਓ। ਹਾਏ ਹਾਏ, ਏਡੇ ਡਾਢੇ ਆ ਹੈ, ਪਤਾ ਨੀ ਕੀ ਮੇਰੀ ਧੀ ਨਾਲ ਬਣਦਾ ਹੋਊਗਾ, ਮੈਨੂੰ ਸਮਝ ਨਹੀਂ ਆਉਣ ਡਈ। ਸੁੱਖ ਸ਼ਾਂਤੀ ਹੋਵੇ ਮਹਾਰਾਜ। ਮੈਂ ਰਘਬੀਰ ਨੂੰ ਫੋਨ ਲਾਉਂਦੀ ਆ, ਉਹਨੂੰ ਫੋਨ ਲਾ ਕੇ ਪੁੱਛਦੀ ਆ।
ਮੰਮੀ,
ਹਾਂ,
ਇਹਦੇ ਬਲਜੀਤ ਦੀ ਮੰਮੀ ਦਾ ਫੋਨ ਆ ਗਿਆ ਵਾ।
ਤੇ ਕੋਈ ਗੱਲ ਨਹੀਂ, ਚੁੱਕ ਕੇ ਉਹਨੂੰ ਕਹਿ ਦੇ ਕਿ ਕਹੂਗੀ ਕੁਛ ਤੇ ਉਹਨੂੰ ਕਹਿ ਦੀ ਵੀ ਉਹ ਗਈ ਆ ਕਿਤੇ, ਕਿ ਸਾਨੂੰ ਕਿਹੜਾ ਦੱਸ ਕੇ ਗਈ, ਇੱਥੇ ਹੀ ਆਉਣ ਡਈ।
ਸਿਆਪਾ ਹੀ ਨਾ ਪੈ ਜੇ ਕੋਈ।
ਮੈਂ ਨਹੀਂ ਪੈਂਦਾ, ਡਰੀਦਾ ਨਹੀਂ ਹੁੰਦਾ ਇੰਨਾ।
ਹੈਲੋ
ਹੈਲੋ ਰਘਬੀਰ, ਬਲਜੀਤ ਨੂੰ ਫੋਨ ਦੇ, ਗੱਲ ਕਰਾ ਮੇਰੀ।
ਮਾਤਾ, ਉਹ ਤਾਂ ਤੁਹਾਡੇ ਕੋਲ ਗਈ ਸਵੇਰ ਦੀ।
ਕਿੱਥੇ ਗਈ? ਸਾਡੇ ਕੋ ਆ ਗਈ ਆ।
ਸਾਨੂੰ ਤੇ ਘਰੋਂ ਇਹੀ ਕਹਿ ਕੇ ਗਈ ਕਿ ਮੈਂ ਆਪਣੀ ਮਾਂ ਕੋਲ ਚੱਲੀ ਆ, ਤੇ ਤੁਸੀਂ ਪਤਾ ਕਰਾ ਲਓ, ਸਾਨੂੰ ਨਹੀਂ ਪਤਾ ਕਰੀ ਹੁਣ।
ਕਿਉਂ, ਤੁਹਾਨੂੰ ਦੱਸ ਕੇ ਆਈ ਹੋਣੀ ਆ। ਜੇ ਮੇਰੀ ਧੀ ਨੂੰ ਕੁਛ ਹੋ ਗਿਆ ਨਾ, ਆਪਣਾ ਆਪ ਜਾਣਿਓ, ਵੇਖੀ ਤੁਹਾਡਾ ਮੈਂ ਕੀ ਹਾਲ ਕਰਦੀ ਆ।
ਕੀ ਆਂਦੀ?
ਆਖਣਾ ਕੀ ਆ, ਉਹ ਗਿੱਦੜ ਧਮਕੀਆਂ, ਜੇ ਮੇਰੀ ਕੁੜੀ ਨੂੰ ਕੋਈ ਹੋ ਗਿਆ ਮੈਂ ਤੁਹਾਨੂੰ ਇਦਾਂ ਕਰ ਦੂੰ, ਮੈਂ ਤੁਹਾਨੂੰ ਉਦਾਂ ਕਰ ਦੂੰ।
ਹੂੰ ਇਹ ਨਹੀਂ ਲਾ ਕੇ ਤੇ ਅੱਗੇ ਅੱਛਾ, ਉਹਨੂੰ ਕਹਿ ਕੀ ਕੀ ਕਰ ਦੂਗੀ ਤੂੰ ਸਾਨੂੰ, ਤੇ ਧੀ ਸਾਡੀ ਤੇ ਤੇਰੀ ਜਿਹੜੀ ਦੱਸ ਕੇ ਗਈ ਸਾਨੂੰ।
ਮੰਮੀ, ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਸਿਆਪਾ ਪੈ ਜਾਣਾ ਵਾ।
ਉਧਰ ਉਹਨਾਂ ਦੀ ਜਾਂਦੀ।
ਨਹੀਂ ਪੈਂਦਾ ਡਰਨਾ, ਤੂੰ ਵੀ ਉਹਨਾਂ ਵਾਂਗੂ ਡਰੀ ਜਾਂਦਾ। ਤੁਸੀਂ ਮੈਨੂੰ ਹੌਸਲਾ ਦੇਣਾ ਤਾਂ ਸਗੋਂ ਬੰਦੇ ਹੋ ਕੇ ਤੁਸੀਂ ਡਰੀ ਜਾਂਦੇ ਜੇ।
ਚਲੋ ਕੋਈ ਨਹੀਂ, ਫਿਰ ਤੁਸੀਂ ਵੀ ਲੰਮੇ ਪਾਓ ਤੇ ਮੈਂ ਵੀ ਲੰਮਾ ਪਾਵਾਂ, ਸਵੇਰੇ ਵੇਖੀ ਜਾਊ ਜਿਹੜੀ ਹੋਊਗੀ।
ਆਹੋ, ਐਵੇਂ ਡਰੀ ਜਾਂਦੇ, ਰਾਤ ਮਰਨ ਦੇ ਡਰਦਾ।
ਕੋਈ ਨਹੀਂ ਹੁੰਦਾ ਕਿਤੇ।
ਮਹਾਰਾਜ ਸੁਖੀ ਰੱਖੀ।
ਸੌਖੀ ਰੱਖਣਾ ਮਹਾਰਾਜ। ਚੱਲ ਰਘਬੀਰ, ਰਾਤ ਲੰਘੀ ਆ, ਸੁੱਖ ਸੁੱਖਾਂ ਦਾ ਦਿਨ ਚੜਿਆ ਵਾ, ਇੰਨਾ ਵਾ ਕਿ ਠੰਡ ਠੰਡੋਲਾ ਹੀ ਆ।
ਆਹੋ ਮੰਮੀ, ਹਜੇ ਤੱਕ ਤੇ ਕੋਈ ਹਿਲਜੁਲ ਨਹੀਂ ਗਈ ਹੋਈ। ਮੇਰੇ ਹਿਸਾਬ ਨਾਲ ਉਹ ਮਰ ਮੁਰ ਗਈ ਆ ਹੁਣ।
ਮੈਂ ਤੇ ਆਨੀ ਆ ਹਿਲ ਜੁਲ ਹੋਵੇ ਹੀ ਨਾ ਹੁਣ।
ਚੰਗਾ ਸਗੋਂ ਜੱਬ ਨਿਬੜਿਆ ਕੇ, ਨਹੀਂ ਤੇ ਸਾਡੇ ਘਰ
ਆ ਸਿਆਪਾ ਮੁੱਕਾ।
ਬਲਜੀਤ, ਬਲਜੀਤ ਕਿੱਥੇ ਆ?
ਬਲਾ ਪੈ ਜਾਣੀ ਸੀ।
ਆ ਗਈ ਤੇਰੀ ਮਾਂ।
ਲੈ ਇਹਦੀ ਘਾਟ ਹੀ ਇਹ
ਆ ਗਈ
ਬਲਜੀਤ,
ਆ ਗਈ ਓ।
ਮਨੇਰੇ ਆ ਗਈ ਰਾਤ ਨੀਂਦ।
ਬਲਜੀਤ ਆਵਾਜ਼ ਕਿਉਂ ਨਹੀਂ ਦੇਣ ਦੀ?
ਮਾਤਾ ਇੱਥੇ ਅਸੀਂ ਕੀ ਰੌਲਾ ਪਾਤਾ ਹੁੰਦੀ ਏ ਤੂੰ?
ਰੌਲਾ ਕੀ ਪਾਉਣਾ, ਕਿੱਥੇ ਬਲਜੀਤ?
ਮੈਂ ਤੇ ਮਾਤਾ ਤੈਨੂੰ ਰਾਤੀ ਵੀ ਦੱਸਿਆ ਸੀ ਕਿ ਉਹ ਤੇਰੇ ਕੋਲ ਗਈ ਆ।
ਮੇਰੇ ਕੋਲ ਜਾਂਦੀ ਤੇ ਮੇਰੇ ਕੋਲ ਪਹੁੰਚਦੀ ਨਾ, ਮੇਰਾ ਸਿਰ ਪੋਇਆ ਤੁਹਾਡੇ ਮੂਰਖਾਂ ਦੇ ਮੱਥੇ ਲੱਗਣ ਦਾ। ਬਲਜੀਤ ਹੁੰਦੀ ਤੇ ਮੇਰੇ ਕੋਲ।
ਮਾਤਾ ਸਾਨੂੰ ਨਹੀਂ ਪਤਾ, ਸਾਨੂੰ ਇਹੋ ਕਹਿ ਕੇ ਗਈ ਆ।
ਆਪਣੇ ਰਿਸ਼ਤੇਦਾਰਾਂ ਦੇ ਪੁੱਛੋ, ਘਰੋਂ ਤੇ ਇਹੋ ਕਹਿ ਕੇ ਗਈ ਵੀ ਮੈਂ ਆਪਣੀ ਮੰਮੀ ਕੋਲ ਚੱਲੀ ਆ। ਅਸੀਂ ਕਿਹਾ ਵੀ ਚੱਲ ਹੋਇਆ ਦਸ ਦਿਨ ਮਹੀਨਾ ਕੋਈ ਗੱਲ ਨਹੀਂ।
ਉਹਨੇ ਰਿਸ਼ਤੇਦਾਰਾਂ ਕੋ ਕੀ ਕਰਨ ਜਾਣਾ ਸੀ ਜਦੋਂ ਰਹਿੰਦੀ ਇੱਥੇ? ਅੱਗੇ ਤੇ ਰਿਸ਼ਤੇਦਾਰ ਕੋਈ ਇੰਨੇ ਚਿਰ ਦੀ ਗਈ ਨਾ, ਹੁਣ ਹੀ ਉਹਨੇ ਰਿਸ਼ਤੇਦਾਰ ਕੋ ਜਾਣਾ ਸੀ।
ਮਾਤਾ ਵੇਖ, ਘਰ ਸਾਰਾ ਖੁੱਲਾ ਵਾ, ਉਹ ਸੂਈ ਤੇ ਹੈ ਨਹੀਂ ਕਿ ਜਿਹੜੀ ਲੁਕਾ ਲੈਣੀ ਆ। ਜਾ ਵੇਖ ਲੈ ਅੰਦਰਾਂ 'ਚ, ਨਹੀਂ ਯਕੀਨ ਤੇ ਤੈਨੂੰ। ਹੱਦ ਵਾਲੀ ਗੱਲ ਆ ਜੀ ਮਾਤਾ।
ਇਹ ਤੇ ਕਲਪਦੀ ਆ ਜਾਂਦੀ ਮਨੇਰੇ, ਇਹਨੂੰ ਨੀ ਕਿਤੇ ਨੀਂਦ ਆਉਂਦੀ, ਕਿਤੇ ਚੈਨ ਆਉਂਦੀ ਕਿਤੇ।
ਪਖੰਡੀ ਫੜ ਲਿਆ ਇਹਨੇ, ਜਿਹੜਾ ਮੂੰਹ ਚੁੱਕਦਾ ਇੱਧਰ ਨੂੰ ਆ ਜਾਂਦਾ, ਜਿਹੜਾ ਜੀ ਕਰਦਾ ਮੂੰਹ ਚੁੱਕ ਕੇ ਇੱਧਰ ਨੂੰ ਆ ਜਾਂਦਾ ਵਾ।
ਤੂੰ ਨਵਾਂ ਡੋਲਾ ਇੱਥੇ ਬਿਠਾਇਆ ਵਾ? ਪੁੱਛਦੀ ਆ ਮਾਂ ਪੁੱਤਾਂ ਨੂੰ, ਖਲੋ ਜਾ ਜਰਾ ਤੂੰ।
ਲੱਭ ਲਿਆ ਮਾਤਾ, ਹੋ ਗਈ ਤਸੱਲੀ ਹੁਣ?
ਵੇ ਤੂੰ ਤੇ ਆਂਦਾ ਮੈਂ ਵਿਆਹ ਨਹੀਂ ਕਰਾਇਆ, ਉਹ ਪੱਥਰ ਦੀ ਮੂਰਤੀ ਆ, ਕਿਤੇ ਉਹਨੂੰ ਗਾਇਬ ਕਰ ਲੈਂਦੇ, ਕਿਤੇ ਉਹਨੂੰ ਸਾਹਮਣੇ ਕਰ ਲੈਂਦੇ ਜੋ। ਤੇ ਦੱਸ ਮੇਰੀ ਬਲਜੀਤ ਕਿੱਥੇ ਆ? ਮੈਨੂੰ ਬਲਜੀਤ ਚਾਹੀਦੀ ਆ।
ਭੈਣ ਜੀ ਇੱਥੇ ਚੁੱਪ ਕਰ ਜਾਓ, ਐਵੇਂ ਨਾ ਬਹੁਤਾ ਬੋਲੋ ਤੇ ਰੌਲੀ ਪਾਓ। ਬਲਜੀਤ ਕੀਤਾ ਤੁਹਾਡੇ ਘਰ ਹੀ ਨਹੀਂ, ਉਹ ਸਾਨੂੰ ਕਹਿ ਕੇ ਕਿ ਮੈਂ ਪੇਕੇ ਚੱਲਨੀ ਆ, ਉੱਥੇ ਹੀ ਹੋਣੀ ਆ। ਤੁਸੀਂ ਐਵੇਂ ਆਣ ਕੇ ਇੱਥੇ ਰੌਲਾ ਪਾਉਣ ਡਏ ਜੇ, ਚੁੱਪ ਕਰਕੇ ਤੇ ਵਗਦੇ ਹੋ ਆਪਣੇ ਘਰ ਜਾਓ।
ਮੈਂ ਰੌ- ਮੈਂ ਰੌਲਾ ਨਹੀਂ ਪਾਉਣ ਡਈ, ਉਧਰ ਤਾਂ ਸਾਰੇ ਟੱਬਰ ਨੇ ਮੈਨੂੰ ਵਾਰੇ ਨਹੀਂ ਆਉਣ ਦਿੱਤਾ, ਤੇ ਹੁਣ ਤੁਸੀਂ ਫੇਰ ਨਵਾਂ ਡੋਲਾ ਲਿਆ ਕੇ ਬਿਠਾ ਲਿਆ ਵਾ।
ਮਾਸੀ ਜੀ, ਦੀਦੀ ਤੇ ਸਾਨੂੰ ਦੱਸ ਕੇ ਗਏ ਆ ਵੀ ਮੈਂ ਚੱਲੀ ਮੰਮੀ ਕੋ, ਉਦਣ ਮੇਰੀ ਮੰਮੀ ਗੁੱਸੇ ਹੋ ਕੇ ਗਏ ਨੇ, ਤੇ ਤੁਸੀਂ ਏਦਾਂ ਕਿੱਦਾਂ ਸਾਨੂੰ ਕਹਿ ਸਕਦੇ ਵੀ ਕਿੱਥੇ ਗਈ ਆ? ਸਗੋਂ ਤੁਸੀਂ ਤੁਹਾਨੂੰ ਅਸੀਂ ਪੁੱਛ ਸਕਦੇ ਆ।
ਨੀ ਚੁੱਪ ਕਰ ਜਾ, ਟੱਕੀ ਰੋ ਟੱਕੀ ਰੋ, ਜਿੱਥੇ ਹੈਗੀ ਉੱਥੇ ਬਹਿ ਜਾ ਰਮਾਨ ਨਾਲ।
ਤੇ ਮੈਂ ਤੇ ਆਪਣੇ ਮਾਸੀ ਜੀ ਘਰ ਹੀ ਬੈਠ।
ਸਾਰੇ ਸਿਆਪੇ ਤੇਰੇ ਪਏ ਈ ਓ, ਜਿਹੜੀ ਨਾਲ ਭੈਣ ਲਿਆਂਦੀ ਓ।
ਮਾਤਾ ਇੱਥੇ ਚੁੱਪ ਕਰ ਜਾ ਹੁਣ, ਬਥੇਰਾ ਤਮਾਸ਼ਾ ਵੇਖ ਲਿਆ ਤੁਹਾਡਾ।
ਵੇਖੋ ਮਾਸੀ
ਜਾਓ ਜਾ ਕੇ ਆਪਣੇ ਘਰ ਬਹੋ। ਸਾਨੂੰ ਨੀ ਪਤਾ ਬਲਜੀਤ ਕਿੱਥੇ ਤੇ ਕਿੱਥੇ ਨਹੀਂ।
ਅੱਛਾ ਉਹੀ ਗੱਲ ਤੁਸੀਂ ਵਧੀ ਜਾਂਦੇ ਜੇ।
ਘਰ ਮੈਂ ਕਿਉਂ ਬਾਵਾਂ? ਮੈਂ ਚੰਗੀ ਤਰ੍ਹਾਂ ਘਰ ਬਾਹੂੰਗੀ, ਤੁਹਾਨੂੰ ਨਾਲ ਬਿਠਾਉਂਗੀ। ਮੈਨੂੰ ਕੁੜੀ ਚਾਹੀਦੀ ਮੇਰੀ ਹੁਣੇ ਤੇ ਹੁਣੇ ਹੀ।
ਸਾਨੂੰ ਨੀ ਪਤਾ ਤੇਰੀ ਕੁੜੀ ਕਿੱਥੇ ਆ। ਕੁੜੀ ਚਾਹੀਦੀ, ਅਸੀਂ ਕੁੜੀ ਤੇਰੀ ਜੇਬ 'ਚ ਪਾਈ ਆ।
ਜਦੋਂ ਤੁਹਾਨੂੰ ਅਸੀਂ ਇੱਕ ਵਾਰੀ ਭੈਣ ਜੀ ਕਹਿਤਾ ਵੀ ਆਪਣੇ ਪੇਕੇ ਗਈ ਆ, ਫਿਰ ਬਾਰ-ਬਾਰ ਇੱਥੇ ਆਣ ਕੇ ਲੜਨ ਦਾ ਕੀ ਮਤਲਬ ਹੋਇਆ ਤੁਹਾਡਾ?
ਪੇਕੇ ਉਹ ਕਿੱਧਰ ਕੱਲੀ ਚੱਲ ਗਈ? ਤੁਸੀਂ ਨੀ ਨਾਲ ਆ ਸਕਦੇ? ਤੁਹਾਡੀਆਂ ਲੱਤਾਂ ਟੁੱਟੀਆਂ ਸੀ?
ਤਾਂ ਅੱਗੇ ਸਾਨੂੰ ਨਾਲ ਖੜਦੀ ਰਹੀ ਆ।
ਮਾਸੀ ਜੀ ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ।
ਚੱਲ ਨੀ ਚੁੱਪ ਕੀਤੀ ਰਹਿ ਤੂੰ, ਰਮਾਨ ਕਰ।
ਜੇ ਨਾ ਜੇ ਅਸੀਂ ਇਹੋ ਮੰਮੀ ਪੁੱਛੀਏ ਉਹਦੇ ਕੋਲ ਜਾ ਕੇ ਵੀ ਤੇਰੇ ਕੋਲ ਗਈ ਆ, ਦੇ ਬਲਜੀਤ ਕਿੱਥੇ ਆ ਫੇਰ?
ਹੈਂ?
ਆਹੋ ਜਾਂ ਭਾਵੇਂ ਆਪ ਕਰੀ ਜਾਣ ਕੇ ਚਲਾਕੀਆਂ ਕਰਦੀਆਂ ਜੇ ਕਿਤਨਾ ਜਿਹੜੀਆਂ।
ਕਿਉਂ ਨਹੀਂ ਭਲਾ ਚਲੇਗੀ।
ਨਹੀਂ ਰਹਿਣ ਦੇ, ਉਹ ਨਹੀਂ ਕਰ ਸਕਦੀ ਉਹ, ਉਹਨੇ ਕੀ ਕਰ ਲੈਣਾ।
ਨਿਕਲ ਗਈ ਜੇ, ਉੱਡੀ ਜਾਣ ਡਈ ਆ।
ਮੰਮੀ, ਅਸੀਂ ਵੀ ਵੇਖ ਕਿੱਡੇ ਚਲਾਕ ਵਾਂ, ਕਿੱਡਾ ਉਹਦੇ ਸਾਹਮਣੇ ਅਸੀਂ ਭੋਲੇ ਬਣਨੇ ਆ ਤੇ ਜਿੱਦਾਂ ਸਾਨੂੰ ਕੋਈ ਪਤਾ ਹੀ ਨਹੀਂ।
ਹਾਂ।
ਉਹ ਜਿੱਥੇ ਬਲਜੀਤ ਚਲ ਗਈ ਆ ਨਾ, ਉੱਥੋਂ ਨਾ ਕੋਈ ਮੁੜ ਕੇ ਆਇਆ।
ਉੱਥੋਂ ਹੁਣ ਆਉਂਦਾ ਹੀ ਆ। ਹਾਂ ਹਾਂ, ਜੇ ਚੱਲ ਜਾ ਕੋਈ ਤੇ ਇੱਕ ਵਾਰੀ ਚੱਲ ਜਾ, ਮੁੜ ਕੇ ਮੁੜਦਾ ਤੋਂ ਕੋਈ?
ਉੱਥੋਂ ਕੋਈ ਨਹੀਂ ਆਉਂਦਾ।
ਭੋਲੀਆਂ ਗੱਲਾਂ ਇਹਦੀਆਂ।
ਸੱਚੀ ਗੱਲ। ਮੰਮੀ, ਹੁਣ ਮੈਨੂੰ ਹਾਸਾ ਆਇਆ ਏ, ਮੈਂ ਤੇ ਡਰ ਡਰ ਕੇ ਹੀ ਮਰ ਗਈ ਸੀ। ਹੁਣ ਨਹੀਂ ਮੈਨੂੰ ਕੋਈ ਚਿੰਤਾ।
ਉਹ ਤਾਂ ਐਵੇਂ ਡਰਦੀ ਆ, ਮੈਂ ਤੈਨੂੰ ਕਹਿ ਰਿਹਾ ਵੀ ਡਰਨ ਦੀ ਕੋਈ ਲੋੜ ਹੀ ਨਹੀਂਗੀ।
ਮੰਮੀ, ਜਦੋਂ ਤੇਰੇ ਵਰਗੀ ਸੱਸ ਨਾਲ ਹੋਵੇ ਤੇ ਡਰਨ ਦੀ ਕੀ ਲੋੜ ਆ?
ਉਹ ਤਾਂ ਫਿਰ ਹੈ ਹੀ ਆ।